ਆਪਾਂ ਅਗਲੀ ਖਬਰ ਵੱਲ ਨੂੰ ਗੱਲ ਕਰ ਰਹੇ ਸੀ। ਈਡੀ ਦੀ ਜਿਹੜੀ ਇਨਵੋਲਵਮੈਂਟ ਹੈ ਉਹ ਮਜੀਠੀਆ ਸਾਹਿਬ ਵਾਲੇ ਮਾਮਲੇ ਦੇ ਵਿੱਚ ਹੋਈ ਹੈ, ਡਰੱਗ ਮਾਮਲੇ ਦੇ ਵਿੱਚ, ਤੇ ਉਹ ਕਿਤੇ ਮਜੀਠੀਆ ਸਾਹਿਬ ਫਿਰ ਕਹਿ ਰਹੇ ਕਿ ਨਿਕਲਣਾ ਕਰਨਾ ਕੁਛ ਨਹੀਂ ਹੈਗਾ ਇਹਦੇ ਚੋਂ।
ਜੀ
ਦੇਖੋ ਹੁਣ ਕੀ ਨਿਕਲਦਾ ਤੇ ਕੀ ਈਡੀ ਵਾਲੇ ਮੰਗ ਰਹੇ ਆ ਉਹਦੇ ਵਿੱਚੋਂ।
ਜੀ ਜੀ ਬਿਕਰਮਜੀਤ ਸਿੰਘ ਮਜੀਠੀਏ ਦਾ ਮਾਮਲਾ ਇਹਨਾਂ ਨੇ ਭੇਜ ਦਿੱਤਾ ਈਡੀ ਨੂੰ।
ਹੂੰ
ਉਹ ਕਹਿੰਦੇ ਕਿ ਇਹ ਖਬਰ ਪਲਾਂਟ ਕੀਤੀ ਹੈ ਇਹਨਾਂ ਨੇ, ਦਰਅਸਲ ਇਹ ਪਹਿਲਾਂ ਹੀ ਫੈਸਲਾ ਹੋ ਚੁੱਕਾ ਸੀਗਾ।
ਜੀ
ਹੁਣ ਉਹਦੇ 'ਚ ਮਜੀਠੀਆ ਨੇ ਇੱਕ ਗੱਲ ਜਿਹੜੀ ਆ ਉਹ ਚੁੱਕੀ ਆ ਕਿ ਭਾਈ ਸਾਹਿਬ ਤੁਹਾਡੇ ਕੋਲੋਂ ਕੱਖ ਨਹੀਂ ਲੱਭ ਹੋਇਆ ਐਸਆਈਟੀ ਦੇ ਤੌਰ ਤੇ, ਤੇ ਹੁਣ ਹੁਣ ਤੁਸੀਂ ਈਡੀ ਵੱਲ ਚੱਲ ਪਏ ਜੇ।
ਜੀ, ਈਡੀ ਚੱਲ ਪਈ, ਬਿਲਕੁਲ ਬਿਲਕੁਲ।
ਤੇ ਈਡੀ ਉਹੀ ਆ ਜਿਹਨੇ ਕੇਜਰੀਵਾਲ ਨੂੰ ਨੱਥਿਆ, ਸਿਸੋਦੀਏ ਨੂੰ ਨੱਥਿਆ, ਫਲਾਣੇ ਨੂੰ ਢਮਕਾਣੇ ਨੂੰ, ਜਿਹਨੂੰ ਤੁਸੀਂ ਪਾਣੀ ਪੀ ਪੀ ਕੇ ਗਾਲਾਂ ਕੱਢਦੇ ਹੋ।
ਹੂੰ ਜੀ ਹੂੰ
ਈਡੀ ਨੇ ਹਾਏ ਐਂ ਕਰ ਦਿੱਤਾ, ਈਡੀ ਨੇ ਹਾਏ ਐਂ ਕਰ ਦਿੱਤਾ। ਵੈਸੇ ਗੱਲ ਤੇ ਠੀਕ ਹੈ ਕਿ ਉਸੇ ਈਡੀ ਨੂੰ ਤੁਸੀਂ ਕੇਸ ਤੋਰ ਦਿੱਤਾ।
ਆਹੋ, ਆਪਦੇ ਵਾਰੀ ਤੁਹਾਨੂੰ ਪੀੜ ਲੱਗਦੀ ਹੈ।
ਹੁਣ ਜਿਹੜੀਆਂ ਖਬਰਾਂ ਲੱਗੀਆਂ ਨੇ, ਮੈਂ ਦੋ ਤਿੰਨ ਖਬਰਾਂ ਦੇ ਵਿੱਚੋਂ ਹੀ ਚੀਜ਼ਾਂ ਕੱਢੀਆਂ, ਜਿਵੇਂ ਟ੍ਰਿਬਿਊਨ, ਜਾਗਰਣ ਗਰੁੱਪ ਆ ਜਾਂ ਇੱਕ ਦੋ ਹੋਰ ਆ, ਉਹਦੇ ਵਿੱਚ ਖਬਰ ਜਿਹੜਾ ਉਹਦਾ ਮਜ਼ਮੂਨ ਇੱਕੋ ਹੀ ਹੈ, ਦਾ ਮਤਲਬ ਕਿ ਖਬਰ ਜਿਹੜੀ ਹੈ ਤੋਰੀ ਗਈ ਹੈ।
ਜੀ।
ਤੋਰਨ ਤੋਂ ਭਾਵ ਕੀ ਹੁੰਦਾ ਕਿ ਖਬਰ ਜਿਹੜੀ ਹੈ ਉਹ ਮਨਜੀਤ ਸਿੰਘ ਸੂਖਮ ਨੂੰ ਭੇਜ ਦਿੱਤੀ ਜਾਂਦੀ ਆ ਕਿ ਲਓ ਜੀ ਇੱਕ ਤੁਹਾਨੂੰ ਅੰਦਰ ਦੀ ਖਬਰ ਦਿੰਨੇ ਆ। ਸੂਖਮ ਸਾਹਿਬ ਆਪਣੇ ਭਰੋਸੇਯੋਗ ਪੱਤਰਕਾਰ ਸਾਥੀ ਨੂੰ ਗਾਂਹ ਭੇਜ ਦਿੰਦੇ ਨੇ, ਇਹਨੂੰ ਕਹਿ ਦਿੰਦੇ ਆ ਖਬਰ ਤੋਰੀ ਗਈ ਆ।
ਜੀ ਜੀ ਜੀ
ਕਿਉਂਕਿ ਜੇ ਆਪਾਂ ਦੇਖੀਏ ਇਹ ਜਿਹੜੇ ਅਖਬਾਰਾਂ ਦਾ ਕਹਿ ਲਓ ਕਿ ਨਿਚੋੜ ਆ, ਉਹ ਇਹੋ ਹੀ ਕਹਿੰਦਾ ਕਿ ਦੇਖੋ ਜੀ ਲੈਣ ਦੇਣ ਹੋਇਆ।
ਹੂੰ
ਕੋਈ ਕਹਿੰਦਾ ਕਿ ਜੀ ਈਡੀ ਨੇ ਹੁਣ ਪੱਤਰ ਲਿਖਿਆ, ਪਰ ਉਸ ਤੋਂ ਪਹਿਲਾਂ ਤੇਰਾਂ ਅਗਸਤ ਨੂੰ ਐਸਆਈਟੀ ਨੇ ਲੈਟਰ ਲਿਖ ਦਿੱਤਾ ਸੀ ਈਡੀ ਈਡੀ ਨੂੰ ਕਿ ਬਾਈ ਸ਼ੱਕ ਹੈ ਕਿ ਚਾਰ ਸੌ ਛੱਤੀ ਕਰੋੜ ਦਾ ਲੈਣ ਦੇਣ ਹੋਇਆ ਮਜੀਠੀਆ ਵਾਲੇ ਜੋ ਵੀ ਮਤਲਬ ਕਿ ਸੰਬੰਧਿਤ ਬੈਂਕ ਖਾਤੇ ਆ।
ਜੀ।
ਤਾਂ ਹੁਣ ਈਡੀ ਮੰਨ ਲਓ ਈਡੀ ਇਨਵੋਲਵ ਹੁੰਦੀ ਹੈ, ਤੇ ਈਡੀ ਜਦੋਂ ਇਨਵੋਲਵ ਹੁੰਦੀ ਹੈ ਮਾਮਲਾ ਹੁੰਦਾ ਮਨੀ ਲਾਂਡਰਿੰਗ ਦਾ।
ਹੂੰ
ਹੁਣ ਮਨੀ ਲਾਂਡਰਿੰਗ ਦੇ ਵਿੱਚ ਕੀ ਹੁੰਦਾ ਕਿ ਪ੍ਰਾਇਮਰੀ ਜਿਹੜੀ ਪੁੱਛਗਿੱਛ ਹੁੰਦੀ ਆ ਉਹ ਇਹੋ ਹੁੰਦੀ ਆ ਕਿ ਤੁਸੀਂ ਆਪਦਾ ਆਈਟੀਆਰ ਲੈ ਕੇ ਆਓ, ਫਿਰ ਇਸ ਤੋਂ ਇਲਾਵਾ ਤੁਸੀਂ ਲੈ ਕੇ ਆਓ ਕਿ ਬਈ ਆ ਜਿਹੜਾ ਕਾਗਜ਼ ਕਿ ਜਿਹੜੀ ਤੁਹਾਡੀ ਰਜਿਸਟਰਾਰ ਆਫ ਕੰਪਨੀਜ਼ ਦੇ ਵਿੱਚ ਜੋ ਵੀ ਤੁਸੀਂ ਦਿੱਤੀ ਹੈ ਜਾਣਕਾਰੀ ਆਪਣੀਆਂ ਫਰਮਾਂ ਦੀ, ਕੰਪਨੀਆਂ ਦੀ, ਉਹ ਲੈ ਆਓ।
ਜੀ। ਜੀ ਜੀ ਹੂੰ
ਉਧਰੋਂ ਇਹਨਾਂ ਨੂੰ ਕਹਿ ਦੇਣਗੇ ਐਸਆਈਟੀ ਵਾਲਿਆਂ ਨੂੰ ਕਿ ਤੁਹਾਡੀ ਜਾਂਚ ਪੜਤਾਲ ਕਿੱਥੇ ਖਲੋਤੀ ਆ।
ਜੀ, ਉਹ ਸਾਰੀਆਂ ਜਾਣਕਾਰੀਆਂ ਦੇ ਦਿਓ।
ਫਿਰ ਹਾਂਜੀ, ਗਵਾਹਾਂ ਦੇ ਬਿਆਨ ਕੀ ਨੇ,
ਹੈ ਹੂੰ
ਐਫ ਆਈ ਆਰ ਦੇ ਵਿੱਚ ਕੀ ਤਫਸੀਲ ਲਿਖੀ ਆ, ਕਿਉਂਕਿ ਈਡੀ ਅੱਡ ਤੋਂ ਕੋਈ ਐਫ ਆਈ ਆਰ ਤੇ ਦਰਜ ਕਰਦੀ ਨਹੀਂ।
ਜੀ।
ਉਹਨੇ ਤਾਂ ਜਿਹੜੀ ਐਫ ਆਈ ਆਰ ਆ ਜਿਹੜੀ ਰਜਿਸਟਰਡ ਕੀਤੀ ਹੋਈ ਆ ਕਾਂਗਰਸ ਸਰਕਾਰ ਵੇਲੇ, ਉਹਨੇ ਉਹਦੇ ਆਧਾਰ ਤੇ ਕੰਮ ਚੁੱਕ ਲੈਣਾ ਹੈ।
ਹੂੰ ਹੂੰ ਜੀ। ਹੂੰ
ਹੁਣ ਮਸਲਾ ਤੇ ਵੱਡਾ ਇਹ ਆ ਕਿ ਜੇ ਐਸਆਈਟੀ ਅਜਿਹਾ ਲਿਖ ਰਹੀ ਹੈ, ਤਾਂ ਇਹਦਾ ਮਤਲਬ ਇਹ ਆ ਕਿ ਇੱਕ ਵੇਲੇ ਆਪਾਂ ਛੱਡ ਦਈਏ, ਮਜੀਠੀਆ ਦੋਸ਼ੀ ਆ ਨਿਰਦੋਸ਼ ਆ, ਉਹ ਤੇ ਸਮਾਂ ਤੈਅ ਕਰੇਗਾ, ਤਾਂ ਕੀ ਡਰੱਗ ਵਾਲੇ ਮਾਮਲੇ 'ਚ ਐਸਆਈਟੀ ਦੇ ਹੱਥ ਖੜੇ ਆ?
ਜੀ। ਜੀ।
ਤੇ ਮੈਂ ਤੇ ਬਹੁਤ ਪਹਿਲਾਂ ਤੋਂ ਕਹਿਣਾ ਸਟਾਰਟ ਕਰ ਦਿੱਤਾ ਸੀਗਾ ਕਿ ਹਜ਼ੂਰ ਇਸ ਮਾਮਲੇ ਦਾ ਨਤੀਜਾ ਨਹੀਂ ਜੇ ਨਿਕਲਣਾ।
ਹੂੰ ਬਿਲਕੁਲ।
ਹੁਣ ਕਿਉਂਕਿ ਜਿਹੜੇ ਬੰਦੇ ਮਜੀਠੀਏ ਨਾਲ ਕਥਿਤ ਤੌਰ ਤੇ ਜੋੜੇ ਜਾਂਦੇ ਆ, ਉਹ ਤੇ ਅੱਜ ਤੱਕ ਫੜੇ ਨਹੀਂ ਗਏ।
ਜੀ। ਫੜੇ ਨਹੀਂ ਗਏ।
ਮਨੀ ਟ੍ਰੇਲ ਤੁਸੀਂ ਕਿੱਦਾਂ ਹੁਣ ਸਾਬਤ ਕਰੋਗੇ? ਤੇ ਜੇ ਟ੍ਰੇਲ ਸਾਬਤ ਹੁੰਦੀ ਆ ਤਾਂ ਫਿਰ ਤੇ ਡਰੱਗ ਰੈਕਟ ਦਾ ਕੋਈ ਵੀ ਕੰਮਕਾਰ ਹੈ ਜਿਹੜਾ, ਉਹ ਤੁਸੀਂ ਸਾਬਤ ਕਰੋ, ਚਾਰਜ ਸ਼ੀਟ ਫਾਈਲ ਤੇ ਕਰੋ।
ਮਾਮਲਾ। ਜੀ। ਉਹ ਤੇ ਆਪ ਆਪ ਹੀ ਕਹਿ ਰਹੇ ਆ, ਉਹ ਤਾਂ ਕਹਿੰਦੇ ਵੀ ਲਾਓ ਕੇਸ ਜੇ ਤੁਹਾਨੂੰ ਲੱਭ ਰਿਹਾ ਕੁਛ।
ਇਹ ਤੇ ਚਾਰਜ ਸ਼ੀਟ ਵੀ ਫਾਈਲ ਨਹੀਂ ਕਰ ਰਹੇ। ਆ ਉਹ ਚਾਰਜ ਸ਼ੀਟ ਫਾਈਲ ਕਰ ਦਿਓ ਤੁਸੀਂ ਨਾ ਕਿ ਬਈ ਆ ਮਨੀ ਟ੍ਰੇਲ ਹੈ, ਇਹਦੇ 'ਚ ਆਪੇ ਈਡੀ ਇਨਵੋਲਵ ਹੋਵੇ ਜਾਂ ਕੇਂਦਰੀ ਏਜੰਸੀ ਕੋਈ ਵੀ ਇਨਵੋਲਵ ਹੋਵੇ।
ਜੀ। ਹੂੰ ਹੂੰ। ਜੀ।
ਹੁਣ ਗੱਲ ਇਹ ਆ ਕਿ ਇਹ ਬਸ ਪਾਣੀ 'ਚ ਮਧਾਣੀ ਪਾਈ ਬੈਠੇ ਸੀ, ਪਾਈ ਬੈਠੇ ਸੀ। ਦੇਖੋ, ਮਨਪ੍ਰੀਤ ਬਾਦਲ ਹੋਵੇ ਚਾਹੇ ਮਜੀਠੀਆ ਹੋਵੇ, ਭਗਵੰਤ ਮਾਨ ਇਹਨਾਂ ਨੂੰ ਪਰਸਨਲੀ ਲੈਂਦੇ ਆ।
ਹੂੰ।
ਇਹ ਗੱਲ ਕੋਈ ਮੰਨੇ ਜਾਂ ਨਾ ਮੰਨੇ,
ਜੀ।
ਠੀਕ ਹੈ, ਕਿਉਂ ਲੈਂਦੇ ਆ ਉਹ ਸਭ ਨੂੰ ਪਤਾ ਹੈ।
ਉਹ ਸਭ ਨੂੰ ਪਤਾ, ਬਿਲਕੁਲ।
ਹੁਣ ਦੂਜੀ ਗੱਲ ਇਹ ਆ ਕਿ ਤੁਸੀਂ ਕਮਾਲ ਵੇਖੋ, ਮਾਨ ਸਾਹਿਬ ਦੀ ਕਾਰਕਰਦਗੀ ਦੇਖੋ। ਮੈਂ ਜਿਵੇਂ ਕਿਹਾ ਕਿ ਚਲੋ ਇਹ ਤੇ ਹੁਣ ਫੈਸਲਾ ਹੋਏਗਾ, ਜੇ ਇਹਨਾਂ ਦਾ ਕੋਈ ਸ਼ੱਕੀ ਲੈਣ ਦੇਣ ਆ, ਆਪੇ ਜਾਣਨ, ਈਡੀ ਵਾਲੇ ਜਾਣਨ। ਪਰ ਤੁਸੀਂ ਕਮਾਲ ਵੇਖੋ ਕਿ ਜਿਹੜਾ ਤਾਂ ਬੇਅਦਬੀਆਂ ਨਾਲ ਜੁੜਿਆ ਮਸਲਾ ਹੈ, ਉਹਦੇ ਵੱਖ-ਵੱਖ ਕੇਸਾਂ ਤੇ ਜੋ ਸਟੇ ਹੋਇਆ ਉਹ ਹਾਈ ਕੋਰਟ ਨੇ ਕੀਤਾ, ਤੇ ਇਹ ਹਾਲੇ ਤੱਕ ਸੁਪਰੀਮ ਕੋਰਟ 'ਚ ਜਾ ਕੇ ਉਸ ਸਟੇ ਨੂੰ ਚੈਲੰਜ ਨਹੀਂ ਕਰ ਸਕੇ।
ਜੀ। ਹੂੰ ਹੂੰ। ਹੂੰ।
ਉਹ ਕੁਝ ਕੇਸਾਂ ਦਾ ਸਟੇ ਜਿਉਂਦਾ ਤਿਉਂ ਖਲੋਤਾ ਹੈ।
ਜੀ ਜੀ।
ਹਾਲਾਂਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਤਾਬੜਤੋੜ ਛੱਡੇ ਤੀਰਾਂ ਤੋਂ ਬਾਅਦ ਏਜੀ ਦਫ਼ਤਰ 'ਚ ਹਿਲਜੁਲ ਦੀ ਖਬਰ ਜ਼ਰੂਰ ਸੁਣੀ ਸੀ, ਪਰ ਗੱਲ ਕੰਢੇ ਲੱਗੀ ਆ ਕਿਨਾਰੇ ਲੱਗੀ ਆ ਕਿ ਨਹੀਂ ਇਹ ਮੈਨੂੰ ਨਹੀਂ ਪਤਾ।
ਹੂੰ ਹੂੰ।
ਯਾਨੀ ਬਹੁਤ ਸਾਰੇ ਮਾਮਲਿਆਂ 'ਚ ਸਰਕਾਰ ਸੁਪਰੀਮ ਕੋਰਟ ਨਹੀਂ ਜਾਂਦੀ, ਪਰ ਮਜੀਠੀਏ ਦੀ ਜ਼ਮਾਨਤ ਦੇ ਖਿਲਾਫ ਭੱਜ ਕੇ ਚਲੇ ਗਏ।
ਭੱਜ ਕੇ ਚਲੀ ਗਈ ਜੀ।
ਇੱਥੋਂ ਹੀ ਪਤਾ ਲੱਗ ਜਾਂਦਾ ਹੈ ਨਾ, ਇੱਥੋਂ ਹੀ ਪਤਾ ਲੱਗ ਜਾਂਦਾ ਹੈ ਕਿ ਤੁਸੀਂ ਪਰਸਨਲੀ ਕਿਸੇ ਮਾਮਲੇ ਨੂੰ ਲੈ ਰਹੇ ਹੋ, ਜਦ ਕਿ ਜੋ ਕਿਸੇ ਕੌਮ ਨਾਲ ਜੁੜਿਆ, ਧਰਮ ਨਾਲ ਜੁੜਿਆ ਜਿਹੜਾ ਮਸਲਾ ਹੈ ਨਾ, ਉਹਦੇ ਤੇ ਤੁਸੀਂ ਅਣਦੇਖੀ ਕਰ ਰਹੇ ਹੋ ਜਾਂ ਤੁਸੀਂ ਢਿੱਲ ਮੱਠ ਵਿਖਾ ਰਹੇ ਹੋ।
ਹੂੰ ਹੂੰ। ਬਿਲਕੁਲ। ਉੱਥੇ ਚੁੱਪ ਕਰਦੇ ਜੀ।
ਤੇ ਇਸ ਕਰਕੇ ਇਹ ਕਾਫੀ ਚੀਜ਼ਾਂ ਦਿਲਚਸਪ ਹੋ ਜਾਂਦੀਆਂ।
ਹੂੰ ਹੂੰ।
ਸੋ ਬਹਰਹਾਲ ਦੇਖੋ ਹੁਣ ਈਡੀ ਅੱਗੇ ਕੀ ਕਰਦੀ ਹੈ। ਵੈਸੇ ਈਡੀ ਤੇ ਅੱਗੇ ਵੀ ਮਜੀਠੀਏ ਦੇ ਮਾਮਲੇ 'ਚ ਇਨਵੋਲਵ ਹੋਈ ਸੀਗੀ, ਉਦੋਂ ਬੜਾ ਰੌਲਾ ਪਿਆ।
ਹੂੰ।
Bikram Majithia ਨੇ ਜਦੋਂ ਪਹਿਲੀ ਵਾਰੀ ਪੇਸ਼ ਹੋਣਾ ਸੀ ਤੇ ਉਹ ਭਾਜਪਾ ਵਾਲੇ ਵੀ ਕੁਝ ਜਿਹੜੇ ਸੀਗੇ ਨਾ, ਉਹ ਵੀ ਕੱਢ ਕੇ ਪੁਤਲੇ 'ਚ ਲੈ ਆਏ ਉਧਰੋਂ ਅਕਾਲੀ, ਤੇ ਉਦੋਂ ਇਹ ਇਕੱਠੇ ਸੀਗੇ ਤੇ ਲੋਕ ਕਹਿੰਦੇ ਸੀ ਇੱਕ ਆਪਦੇ ਆਗੂਆਂ ਦਾ ਵੀ ਪੁਤਲਾ ਬਣਾ ਕੇ ਵਿੱਚ ਫੂਕ ਦਿਓ, ਕਿਉਂਕਿ ਤੁਸੀਂ ਤਾਂ ਇਕੱਠੇ ਜੇ।
ਜੀ। ਹੂੰ। ਹੂੰ। ਜੀ।
ਸੋ ਇਹਦੇ ਤੇ ਰਾਜਨੀਤੀ ਸ਼ੁਰੂ ਤੋਂ ਹੁੰਦੀ ਆਈ ਆ। ਮੈਂ ਸਮਝਦਾ ਕਿ ਰਾਜਨੀਤੀ ਨਹੀਂ, ਇਹਦੇ ਤੇ ਯਾਰ ਸਥਿਤੀ ਸਾਫ਼ ਕਰੋ, ਸਪਸ਼ਟ ਕਰੋ।
ਬਿਲਕੁਲ, ਲਮਕਾਇਆ ਜਿਹਾ ਕਿਉਂ ਹੋਇਆ?
ਜੇ ਬਿਕਰਮਜੀਤ ਸਿੰਘ ਮਜੀਠੀਆ ਖਿਲਾਫ ਸਬੂਤ ਹੈ, ਚਾਰਜ ਸ਼ੀਟ ਫਾਈਲ ਕਰੋ।
ਜੀ।
ਕਿਉਂਕਿ ਉਹ ਤਾਂ ਈਡੀ ਦਾ ਕੀ ਆ, ਈਡੀ ਤਾਂ ਕੋਈ ਫਾਈਲ ਬਣਾ ਕੇ ਉੱਥੇ ਫੇਰ ਭੇਜ ਦੇਗੀ ਦਿੱਲੀ, ਅੱਗੇ ਦਿੱਲੀ ਪਈਆਂ ਸੀ ਫਾਈਲਾਂ, ਨਰਿੰਜਨ ਸਿੰਘ ਬਹੁਤ ਵਾਰੀ ਇੰਟਰਵਿਊ ਦੇ ਚੁੱਕੇ ਆ।
ਹੂੰ ਹੂੰ ਜੀ ਜੀ ਜੀ।
ਇੱਕ ਅੱਧੀ ਹੋਰ ਬਣ ਜਾਏਗੀ, ਕੀ ਆ, ਕੱਲ੍ਹ ਨੂੰ ਉਸ ਫਾਈਲ ਦੇ ਆਧਾਰ ਤੇ ਹੋ ਸਕਦਾ ਕੋਈ ਸਿਆਸੀ ਗੁਣਾ ਗਣਿਤ ਬਦਲ ਜਾਵੇ।
ਬਿਲਕੁਲ।
ਪਰ ਮੇਨ ਗੱਲ ਇਹ ਆ ਕਿ ਜੇ ਕੋਈ ਨੈਕਸਸ ਦਾ ਹਿੱਸਾ ਹੈ, ਉਹਨੂੰ ਸਾਬਤ ਕਰਕੇ, ਸਪਸ਼ਟ ਕਰਕੇ ਉਹਨੂੰ ਬਈ ਸਜ਼ਾ ਦਿਓ, ਜੇ ਨਹੀਂ ਤੇ ਫਿਰ ਸਿਆਸਤ ਨਹੀਂ ਕਰਨੀ ਚਾਹੀਦੀ, ਕਿਉਂਕਿ ਇਹੋ ਜਿਹੇ ਮੁੱਦਿਆਂ ਤੇ ਜਿਹੜੇ ਸਿਆਸਤ ਆ ਉਹ ਠੀਕ ਨਹੀਂ ਹੈ ਮੇਰੇ ਖਿਆਲ ਨਾਲ।
ਸਜ਼ਾ ਦਿਓ, ਬਿਲਕੁਲ, ਖਹਿੜਾ ਛੱਡੋ ਫਿਰ ਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ। ਕਈ ਸਾਰੇ ਦੋਸਤਾਂ ਦੇ ਕਮੈਂਟ ਆ ਗਏ ਨੇ। ਫਾਰਮ ਲੈਂਡ ਜੀ ਕਹਿ ਰਹੇ ਨੇ ਕਿ ਅੱਜ ਸਾਰੇ ਅਖਬਾਰਾਂ ਦੇ ਵਿੱਚ ਹੈਡਲਾਈਨ ਲੱਗੀ ਹੋਈ ਹੈ ਨਿਊਜ਼ ਕਿ ਪੈਨਸ਼ਨ ਤੇ ਸੈਲਰੀ ਦੇਣ ਨੂੰ ਪੈਸੇ ਨਹੀਂ, ਅਸੀਂ ਕੱਲ੍ਹ ਹੀ ਦੱਸਤਾ ਸੀ ਤੁਹਾਨੂੰ ਪਹਿਲਾਂ ਹੀ।
ਅਸੀਂ ਤੇ ਬੜੇ ਚਿਰਾਂ ਦੇ ਦੱਸਦੇ ਆ ਤੁਹਾਨੂੰ ਜੀ ਜਨਾਬ, ਕੁਝ ਵੀ ਨਹੀਂ ਹੈ, ਕੱਖ ਨਹੀਂ ਉਹ ਪੱਲੇ ਸਰਦੂਲ ਦੇ, ਉਹ ਕਹਿੰਦੇ ਨਾ, ਵੈਸੇ ਉਹਦੇ ਨਾਲ ਜੁੜਿਆ ਇੱਕ ਫਨੀ ਕਿੱਸਾ ਵੀ ਕਿਹਾ ਜਾਂਦਾ, ਪਤਾ ਨਹੀਂ ਹੋਇਆ ਕਿ ਨਹੀਂ।
ਜੀ ਜੀ ਜੀ। ਹੂੰ
ਉਹ ਕਹਿੰਦੇ ਵੀ ਸਰਦੂਲ ਸਿਕੰਦਰ ਦਾ ਕੋਈ ਚੇਲਾ ਸੀ ਤੇ ਉਹਨੇ ਮਤਲਬ ਕਿ ਗਾਉਣਾ ਸ਼ੁਰੂ ਕਰ ਦਿੱਤਾ ਤੇ ਉਹ ਆਹੀ ਸਾਡਿਆਂ ਪਰਾਂ ਤੋਂ ਸਿੱਖੀ ਉੱਡਣਾ, ਬਹਿ ਗਈ ਦੂਰ ਕਿਤੇ ਆਲਣਾ ਬਣਾ ਕੇ।
ਜੀ। ਹੂੰ ਜੀ ਜੀ।
ਤੇ ਉਹ ਕਹਿੰਦੇ ਕਿ ਜਦੋਂ ਹੁਣ ਉਸ ਪੰਕਤੀ ਤੇ ਪਹੁੰਚਿਆ, ਹੁਣ ਸਾਹਮਣੇ ਬੈਠਾ ਸੀ ਸਰਦੂਲ ਸਿਕੰਦਰ ਉਹਦਾ ਗੁਰੂ, ਉਹ ਹੁਣ ਉਹਦਾ ਸੰਗ ਦਾ ਨਾਂ ਨਾ ਲਵੇ, ਉਹ ਹੱਥ ਜਿਹਾ ਕਰਕੇ ਕਹਿੰਦਾ ਕੱਖ ਨਹੀਂ ਉਹ ਪੱਲੇ ਉਸਤਾਦ ਦੇ।
ਜੀ। ਅੱਛਾ।
ਉਹ ਫਣੀ ਵੀ ਕਿੱਸਾ ਬਣ ਜਾਂਦਾ, ਕੱਖ ਨਹੀਂ ਉਹ ਪੱਲੇ ਉਸਤਾਦ ਦੇ ਇਸ ਵੇਲੇ ਕਹਿ ਸਕਦੇ, ਕਿਉਂਕਿ ਮਾਨ ਨੂੰ ਵੀ ਤਾਂ ਬਹੁਤ ਸਾਰੇ ਲੋਕ ਭਮੱਕੜ ਇਹਨਾਂ ਦੇ ਉਸਤਾਦ ਮੰਨਦੇ ਆ ਨਾ, ਤਾਂ ਤੁਸੀਂ ਕਹਿ ਸਕਦੇ ਹੋ ਕੱਖ ਨਹੀਂ ਉਹ ਪੱਲੇ ਉਸਤਾਦ ਦੇ ਇਸ ਵੇਲੇ।
ਬਿਲਕੁਲ ਬਿਲਕੁਲ। ਇੱਧਰ ਵੀ ਦੱਸ ਰਹੇ ਨੇ ਤੇਜ ਜੀ ਵੀ, ਇਹ ਕਹਿ ਰਹੇ ਕਿ ਭਗਵੰਤ ਮਾਨ ਸਾਹਿਬ ਕਹਿੰਦੇ ਪਹਿਲਾਂ ਈਡੀ ਨੂੰ ਗਾਲਾਂ ਕੱਢਦੇ ਸਾਹ ਰੋਕ ਰੋਕ ਕੇ, ਤੇ ਹੁਣ ਕਹਿੰਦੇ ਈਡੀ ਤੇ ਸਾਨੂੰ ਭਰੋਸਾ ਹੈ ਪੂਰਾ।
ਆ ਇੱਕੋ ਇੱਕੋ ਸਾਏ ਗਾਲਾਂ ਕੱਢਦੇ ਸੀ, ਹੁਣ ਭਰੋਸਾ ਹੋ ਗਿਆ ਨਾ।
ਜੀ ਜੀ ਜੀ। ਇੱਧਰ ਮਿੱਠੀ ਗਿੱਲ ਜੀ ਕਹਿ ਰਹੇ ਨੇ ਕਿ ਕੁਛ ਨਹੀਂ ਹੋਣਾ ਭਗਵੰਤ ਮਾਨ ਤੋਂ, ਕਹਿੰਦਾ ਪਹਿਲਾਂ ਵੀ ਆਹੀ ਕਠਪੁਤਲੀਆਂ ਬਣ ਕੇ ਇਹਨਾਂ ਨੇ ਸਿਸਟਮ ਜਿਹਾ ਬਣਾਈ ਰੱਖਿਆ। ਈਡੀ ਕਹਿੰਦੇ ਕਠਪੁਤਲੀ ਹੈ ਸੈਂਟਰ ਦੀ।
ਬਾਈ ਜੀ ਮੈਂ ਹਾਂਜੀ ਚਲੋ ਈਡੀ ਕੱਲ, ਮੈਂ ਤਾਂ ਇੱਕੋ ਗੱਲ ਜਾਣਦਾ, ਜੇ ਬਿਕਰਮਜੀਤ ਸਿੰਘ ਮਜੀਠੀਆ ਦੋਸ਼ੀ ਹੈ ਤਾਂ ਉਹਨੂੰ ਹੁਣ ਤੱਕ ਕਹਿ ਲਓ ਕਿ ਕਟਹਿਰੇ ਤੱਕ ਤੁਸੀਂ ਕਿਉਂ ਨਹੀਂ ਲੈ ਕੇ ਗਏ?
ਜੀ।
ਤੁਹਾਡੀ ਫੇਲੀਅਰ ਹੈ ਵਿਰੋਧੀ ਸਰਕਾਰਾਂ ਦੀ, ਕਿਉਂਕਿ ਉਹਨਾਂ ਦਾ ਰਾਜ ਰਿਹਾ ਸਤਾਰਾਂ ਤੱਕ, ਸੱਤ ਸਾਲ ਤੁਸੀਂ ਆਪੋਜੀਸ਼ਨ ਨੇ ਰਾਜ ਕਰ ਲਿਆ, ਤੁਸੀਂ ਨਤੀਜੇ ਤੇ ਕਿਉਂ ਨਹੀਂ ਲੈ ਕੇ ਗਏ?
ਹੂੰ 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 ਬਿਲਕੁਲ।
ਜਵਾਬਦੇਹ ਤੁਸੀਂ ਆ, ਠੀਕ ਹੈ ਜੀ।
ਜੀ ਜੀ ਜੀ।
ਤੇ ਜੇ ਬੰਦੇ ਦੇ ਖਿਲਾਫ ਸਬੂਤ ਨਹੀਂ, ਨਰੋਲ ਰਾਜਨੀਤੀ ਕੀਤੀ ਜਾ ਰਹੀ ਆ, ਤਾਂ ਫਿਰ ਇਹ ਗਲਤ ਆ, ਫਿਰ ਇਹ ਗਲਤ ਹੈ।
ਹੂੰ ਜੀ ਜੀ।
ਕੱਲ੍ਹ ਨੂੰ ਕਿਤੇ ਉਹਨਾਂ ਦਾ ਫੌ ਪੈ ਗਿਆ, ਉਹ ਤੁਹਾਡੇ ਨਾਲ ਇਸ ਤਰ੍ਹਾਂ ਕਰਨਗੇ ਤੇ ਮੁੜ ਕੇ ਤੁਸੀਂ ਕਿਸੇ ਚੌਂਕ ਦੇ ਵਿੱਚ ਲਾਲ ਜੀ ਦਰੀ ਸੁੱਟ ਕੇ ਬੈਠੇ ਹੋਵੋਗੇ, ਫਾਇਦਾ ਕੀ ਆ?
ਬਿਲਕੁਲ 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 ਬਿਲਕੁਲ। ਇਹ ਵੀ ਕਹਿੰਦੇ, ਰਾਜੀਵ ਜੀ ਕਹਿ ਰਹੇ ਨੇ ਕਿ ਇਹਦੇ 'ਚ ਮਜੀਠੀਏ ਨਾਲ ਸਿਆਸਤ ਜ਼ਿਆਦਾ ਹੀ ਹੋ ਰਹੀ ਹੈ, ਕਹਿੰਦੇ ਨਿਕਲਣਾ ਕਰਨਾ ਇਹ 'ਚ ਕੁਛ ਨਹੀਂ। ਬਿਲਕੁਲ, ਅਸੀਂ ਵੀ ਇਹੀ ਕਹਿੰਦੇ ਕਿ ਭਾਈ ਕੁਛ ਨਿਕਲਦਾ ਤੇ ਕੱਢੋ, ਸਾਹਮਣੇ ਲੈ ਕੇ ਆਓ ਸਾਰਿਆਂ ਦੇ, ਕਿ ਨਹੀਂ, ਕੇਸ ਕੂਸ ਦਰਜ ਕਰੋ ਤੇ ਸਜ਼ਾ ਸੁਣਾਓ।
ਜੀ ਜੀ ਬਿਲਕੁਲ,
ਜੇ ਨਹੀਂ ਨਿਕਲ ਰਿਹਾ ਤੇ ਫਿਰ ਗੱਲ ਛੱਡੋ।
ਗੱਲ ਛੱਡੋ, ਸਹੀ ਗੱਲ ਹੈ ਕਿ ਐਵੇਂ ਤੁਸੀਂ ਝੱਜੂ ਪਾ ਰੱਖਿਆ ਤੁਸੀਂ।
ਬਿਲਕੁਲ, ਕੋਈ ਹੋਰ ਮੁੱਦਾ ਫੜੋ, ਕਿਉਂਕਿ ਤੁਸੀਂ ਕੋਈ ਗੱਲ ਹੀ ਫੜਨੀ, ਕੋਈ ਹੋਰ ਫੜ ਲਓ, ਕਿਸੇ ਹੋਰ ਦਾ ਨਾਮ ਲਓ ਜੀ।
ਹਾਂਜੀ।